ਸੈਂਟਰ ਸਰਕਾਰ ਦੇ ਜਿਹੜੇ ਖੇਤੀਬਾੜੀ ਮੰਤਰੀ ਭਾਰਤ ਦੇ ਹੈਗੇ, ਉਹਨਾਂ ਦਾ ਜੁਆਇੰਟ ਸੈਕਟਰੀ ਔਰ ਉਹਨਾਂ ਦੇ ਨਾਲ ਪੂਰੀ ਟੀਮ ਸੀਗੀ, ਇੱਕ ਡੈਲੀਗੇਸ਼ਨ ਆਇਆ ਸੀ। ਉਸ ਡੈਲੀਗੇਸ਼ਨ ਨੇ ਜਿਹੜੀ ਸਾਡੇ ਨਾਲ ਪਹਿਲਾਂ ਗੱਲ ਰੱਖੀ ਵੀ ਅਸੀਂ ਇਹਨੂੰ ਮੀਟਿੰਗ ਸਮਝੋ, ਅਸੀਂ ਕਹਿੰਦੇ ਫਾਸਟ ਮੀਟਿੰਗ ਕਰੋ। ਅਗਰ ਉਹਨਾਂ ਨੇ ਕਿਹਾ ਵੀ ਅਸੀਂ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਸੈਂਟਰ ਸਰਕਾਰ ਬੜੀ ਚਿੰਤਤ ਹੈਗੀ ਆ, ਅਸੀਂ ਵੀ ਆਪਣੀਆਂ ਗੱਲਾਂ ਰੱਖੀਆਂ ਵੀ ਜੇ ਚਿੰਤਤ ਹੈਗੀ ਆ ਤਾਂ ਮੀਟਿੰਗ ਜਲਦੀ ਕਿਉਂ ਨਹੀਂ ਚਾਲੂ ਹੋ ਜਾਂਦੀ? ਵੀ 8 ਤਰੀਕ ਨੂੰ ਇਲੈਕਸ਼ਨ ਖਤਮ, 9 ਨੂੰ ਰਿਜ਼ਲਟ ਆਉਣਾ, ਰਿਜ਼ਲਟ ਤੋਂ ਬਾਅਦ ਬਜਟ ਦੀ ਗੱਲ ਕੀਤੀ ਆ, ਬਜਟ ਤੋਂ ਬਾਅਦ ਫਿਰ ਉਹਨਾਂ ਨੇ ਗੱਲ ਇੱਕ ਹੋਰ ਰੱਖੀ ਵੀ 14 ਤਰੀਕ ਨੂੰ ਹੀ ਜਿਹੜੀ ਵਾਰਤਾ ਹੋਊਗੀ ਚੰਡੀਗੜ੍ਹ ਦੇ ਵਿੱਚ ਹੋਊਗੀ। ਸੋ ਮੈਂ ਸਮਝਦਾ ਇੱਕ ਡੈਡਲੌਕ ਖੁੱਲਿਆ ਹੈਗਾ, ਸਾਲ ਦਾ ਬੰਦ ਸੀਗਾ, ਔਰ ਸੈਂਟਰ ਦੇ ਅਧਿਕਾਰੀ ਮੇਰੇ ਖਿਆਲ 2 ਵਜੇ ਤੋਂ ਹੀ ਆਏ ਬੈਠੇ ਨੇ, ਹੁਣ ਤੱਕ ਵੀ ਇੱਥੇ ਨੇ। ਹੁਣ ਡੱਲੇਵਾਲ ਸਾਹਿਬ ਨੇ ਡ੍ਰਿਪ ਲੈ ਲਈ ਆ, ਕਿਉਂਕਿ ਪ੍ਰਵਾਨਗੀ ਵੀ ਲਈ ਆ। ਜਿਨ੍ਹਾਂ ਲੋਕਾਂ ਨੇ ਲੜਾਈ ਲੜੀ ਆ, ਸੜਕਾਂ ਤੇ ਬੈਠੇ ਆ, ਔਰ ਦੇਸ਼ ਵਾਸੀਆਂ ਦੀ ਵੀ ਅਸੀਂ ਕਹਿੰਦੇ ਜਿਹਨੇ ਵੀ ਇਸ ਮੋਰਚੇ ਬਾਰੇ ਚੰਗਾ ਸੋਚਿਆ ਉਹਨਾਂ ਦਾ ਵੀ ਧੰਨਵਾਦ ਹੈਗਾ।
ਜਿਹੜੀ ਜੀ 14 ਦੀ ਮੀਟਿੰਗ ਰੱਖੀ ਗਈ ਆ, ਉਹਦੇ ਵਿੱਚ ਡੱਲੇਵਾਲ ਸਾਹਿਬ ਵੀ ਸ਼ਾਮਲ ਹੋਣਗੇ, ਕਿਉਂਕਿ ਸਿਹਤ ਉਹਨਾਂ ਦੀ ਕਾਫੀ ਡਾਊਨ ਆ, ਉਦੋਂ ਤੱਕ ਕਵਰ ਕਰ ਜਾਣਗੇ, ਕਿੱਦਾਂ ਲੱਗ ਰਿਹਾ?
101% ਡੱਲੇਵਾਲ ਸਾਹਿਬ ਜ਼ਰੂਰ ਉਸ 14 ਵਾਲੀ ਵਾਰਤਾ 'ਚ ਜ਼ਰੂਰ ਸ਼ਾਮਲ ਹੋਣਗੇ।
ਕਿਸਾਨੀ ਅੰਦੋਲਨ ਖਨੌਰੀ ਦੇ ਵਿੱਚ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਉੱਚ ਅਧਿਕਾਰੀ ਨੇ ਜਿਹੜੇ ਉਹ ਕਿਸਾਨਾਂ ਲਈ ਪ੍ਰਪੋਜ਼ਲ ਲੈ ਕੇ ਪਹੁੰਚੇ ਸੀ। ਸੋ ਕੀ ਗੱਲਬਾਤ ਹੋਈ ਆ, ਕੀ ਪ੍ਰਪੋਜ਼ਲ ਲੈ ਕੇ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਗੁਰਿੰਦਰ ਸਿੰਘ ਭੰਗੂ ਨੇ ਸਾਡੇ ਨਾਲ। ਹਾਂਜੀ ਭੰਗੂ ਸਾਹਿਬ, ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਭੰਗੂ ਸਾਹਿਬ, ਸੈਂਟਰ ਸਰਕਾਰ ਦੇ ਅਧਿਕਾਰੀ ਆਏ ਸੀਗੇ ਤੇ ਪੰਜਾਬ ਸਰਕਾਰ ਦੇ ਅਧਿਕਾਰੀ ਪਹੁੰਚੇ ਸੀਗੇ ਪ੍ਰਪੋਜ਼ਲ ਲੈ ਕੇ, ਕੀ ਪ੍ਰਪੋਜ਼ਲ ਸੀਗੀ ਤੇ ਗੱਲਬਾਤ ਕਿੱਥੇ ਤੱਕ ਪਹੁੰਚੀ?
ਦੇਖੋ, ਵਾਰਤਾ ਦਾ ਵਿਸ਼ਾ ਅੱਜ ਕਾਫੀ ਚੱਲਿਆ ਹੈਗਾ, 2:30 ਵਜੇ ਤੇ ਚੱਲਿਆ।
ਜੀ।
ਸੈਂਟਰ ਸਰਕਾਰ ਦੇ ਜਿਹੜੇ ਖੇਤੀਬਾੜੀ ਮੰਤਰੀ ਭਾਰਤ ਦੇ ਹੈਗੇ, ਉਹਨਾਂ ਦਾ ਜੁਆਇੰਟ ਸੈਕਟਰੀ ਔਰ ਉਹਨਾਂ ਦੇ ਨਾਲ ਪੂਰੀ ਟੀਮ ਸੀਗੀ, ਇੱਕ ਡੈਲੀਗੇਸ਼ਨ ਆਇਆ ਸੀ।
ਜੀ।
ਉਸ ਡੈਲੀਗੇਸ਼ਨ ਨੇ ਜਿਹੜੀ ਸਾਡੇ ਨਾਲ ਪਹਿਲਾਂ ਗੱਲ ਰੱਖੀ ਵੀ ਅਸੀਂ ਇਹਨੂੰ ਮੀਟਿੰਗ ਸਮਝੋ, ਇੱਕ ਡੱਲੇਵਾਲ ਸਾਹਿਬ ਨੂੰ ਬੇਨਤੀ ਕੀਤੀ ਇੱਕ ਮੀਟਿੰਗ, ਫਿਰ ਵਾਰਤਾ ਨਾਲ ਕਦੇ ਉਹ ਬਾਹਰ ਜਾਂਦੇ ਸੀ, ਕਦੇ ਅੰਦਰ ਸਲਾਹ ਮਸ਼ਵਰਾ ਕਰਨੇ ਦੇ ਬਾਵਜੂਦ ਔਰ ਇਸ ਤੇ ਪਹੁੰਚੇ।
ਜੀ।
ਅਸੀਂ ਕਿਹਾ ਤੁਹਾਡੇ ਕੋਲ ਹੈ ਕੀ ਆ, ਤਾਂ ਉਹਨਾਂ ਨੇ ਦੱਸਿਆ ਵੀ ਐਦਾਂ ਐਦਾਂ। ਫਿਰ ਉਹ ਜਦੋਂ ਅਸੀਂ ਕਹਿੰਦੇ ਫਾਸਟ ਮੀਟਿੰਗ ਕਰੋ, ਅਗਰ ਉਹਨਾਂ ਨੇ ਕਿਹਾ ਵੀ ਅਸੀਂ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਸੈਂਟਰ ਸਰਕਾਰ ਬੜੀ ਚਿੰਤਤ ਹੈਗੀ ਆ, ਅਸੀਂ ਵੀ ਆਪਣੀਆਂ ਗੱਲਾਂ ਰੱਖੀਆਂ ਵੀ ਜੇ ਚਿੰਤਤ ਹੈਗੀ ਆ ਤਾਂ ਮੀਟਿੰਗ ਜਲਦੀ ਕਿਉਂ ਨਹੀਂ ਚਾਲੂ ਹੋ ਜਾਂਦੀ? ਤੇ ਉਹਨਾਂ ਨੇ ਕਿਹਾ ਵੀ ਅੱਜ ਇਹਨੂੰ ਮੀਟਿੰਗ ਹੀ ਸਮਝੀਏ। ਉਹਨਾਂ ਨੇ ਪੁਰਾਣੀਆਂ ਵੀ ਜਿਹੜੇ 2020 ਦੇ ਵਿੱਚ ਜਿਹੜਾ ਮੋਰਚਾ ਚੱਲਿਆ ਉਹਦੇ ਵਿੱਚ ਵੀ ਐਗਜ਼ਾਮਪਲਾਂ ਦਿੱਤੀਆਂ ਵੀ ਜਦੋਂ ਪਹਿਲਾਂ ਸੈਕਟਰੀ ਨੇ ਹੀ ਮੀਟਿੰਗ ਕੀਤੀ ਸੀਗੀ, ਉਸ ਤੋਂ ਬਾਅਦ ਫਿਰ ਉਹਨਾਂ ਨੇ ਇਲੈਕਸ਼ਨ ਦੀ ਗੱਲ ਕੀਤੀ, ਇਲੈਕਸ਼ਨ ਤੋਂ ਬਾਅਦ ਜਿਹੜਾ ਆਪਣਾ ਕੀ ਕਹਿੰਦੇ ਆ ਵੀ 8 ਤਰੀਕ ਨੂੰ ਇਲੈਕਸ਼ਨ ਖਤਮ, 9 ਨੂੰ ਰਿਜ਼ਲਟ ਆਉਣਾ, ਰਿਜ਼ਲਟ ਤੋਂ ਬਾਅਦ ਬਜਟ ਦੀ ਗੱਲ ਕੀਤੀ ਆ, ਬਜਟ ਤੋਂ ਬਾਅਦ ਫਿਰ ਉਹਨਾਂ ਨੇ ਗੱਲ ਇੱਕ ਹੋਰ ਰੱਖੀ ਵੀ 14 ਤਰੀਕ ਨੂੰ ਹੀ ਜਿਹੜੀ ਵਾਰਤਾ ਹੋਊਗੀ ਚੰਡੀਗੜ੍ਹ ਦੇ ਵਿੱਚ ਹੋਊਗੀ।
14 ਹੀ ਕਿਉਂ ਰੱਖੀ ਗਈ ਹੈ ਜੀ? ਸਿਹਤ ਨੂੰ ਲੈ ਕੇ ਪਹਿਲਾਂ ਕਿਉਂ ਨਹੀਂ ਟਾਈਮ ਰੱਖਿਆ ਗਿਆ?
ਦੇਖੋ ਜੀ, ਇਹ ਗੱਲ ਕੀਤੀ ਆ ਉਹਨਾਂ ਨਾਲ, ਉਹ ਕਹਿੰਦੇ ਵੀ 26 ਜਨਵਰੀ ਨੂੰ ਲੈ ਕੇ ਇੱਕ ਗੱਲ, ਉਸ ਤੋਂ ਬਾਅਦ ਇਲੈਕਸ਼ਨ ਹੈਗੀ ਦਿੱਲੀ ਵਿੱਚ ਦੋ ਗੱਲ, ਤੀਜੀ ਗੱਲ ਹੈਗੀ ਆ ਜਿਹੜਾ ਬਜਟ ਹੈਗਾ, ਔਰ ਇਹ ਸਿਲਸਿਲਾ ਸਾਰਾ 12 ਤਰੀਕ ਨੂੰ ਖਤਮ ਹੁੰਦਾ ਔਰ 14 ਤਰੀਕ ਨੂੰ ਮੀਟਿੰਗ ਰੱਖੀ ਗਈ ਆ। ਸੋ ਮੈਂ ਸਮਝਦਾ ਇੱਕ ਡੈਡਲੌਕ ਖੁੱਲਿਆ ਹੈਗਾ, ਸਾਲ ਦਾ ਬੰਦ ਸੀਗਾ, ਔਰ ਸੈਂਟਰ ਦੇ ਅਧਿਕਾਰੀ ਮੇਰੇ ਖਿਆਲ 2 ਵਜੇ ਤੋਂ ਹੀ ਆਏ ਬੈਠੇ ਨੇ, ਹੁਣ ਤੱਕ ਵੀ ਇੱਥੇ ਹੀ ਨੇ। ਹੁਣ ਡੱਲੇਵਾਲ ਸਾਹਿਬ ਨੇ ਡ੍ਰਿਪ ਲੈ ਲਈ ਆ, ਕਿਉਂਕਿ ਪ੍ਰਵਾਨਗੀ ਵੀ ਲਈ ਆ। ਜਿਨ੍ਹਾਂ ਲੋਕਾਂ ਨੇ ਲੜਾਈ ਲੜੀ ਆ, ਸੜਕਾਂ ਤੇ ਬੈਠੇ ਆ, ਔਰ ਦੇਸ਼ ਵਾਸੀਆਂ ਦੀ ਵੀ ਅਸੀਂ ਕਹਿੰਦੇ ਜਿਹਨੇ ਵੀ ਇਸ ਮੋਰਚੇ ਬਾਰੇ ਚੰਗਾ ਸੋਚਿਆ ਉਹਨਾਂ ਦਾ ਵੀ ਧੰਨਵਾਦ ਹੈਗਾ। ਔਰ ਵੱਡੀ ਗੱਲ ਹੈਗੀ ਆ ਟਿਵਾਣਾ ਸਾਹਿਬ ਵੀ ਅਸੀਂ ਗੁਰੂਆਂ ਤੋਂ, ਵੱਡੇ ਵਡੇਰਿਆਂ ਤੋਂ ਇਤਿਹਾਸ ਆ, ਗੁਰੂ ਨਾਨਕ ਸਾਹਿਬ ਦੇ ਫਲਸਫੇ ਤੇ ਆਪਣਾ ਸਾਰੇ ਲੋਕ ਚੱਲਣ ਵਾਲੇ ਆ, ਔਰ ਜ਼ਬਰ ਦਾ ਮੁਕਾਬਲਾ ਜਿਹੜਾ ਸਬਰ ਨਾਲ ਕੀਤਾ। ਅੱਜ ਇਹ ਸਾਰੀਆਂ ਗੱਲਾਂ ਵੀ ਨਿਕਲ ਕੇ ਸਾਹਮਣੇ ਆ ਰਹੀਆਂ, ਸਾਡੇ ਸਾਰਾ ਕੁਝ ਦਿਖਦਾ ਵੀ 21 ਫਰਵਰੀ ਵੀ ਆਉਣੇ ਵਾਲੀ ਆ। 21 ਫਰਵਰੀ ਨੂੰ ਸ਼ੁਭਕਰਨ ਨੂੰ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ। 433 ਕਿਸਾਨ ਵੀ ਸਾਡੀ ਅੱਖਾਂ ਦੇ ਸਾਹਮਣੇ ਘੁੰਮਦੇ ਆ ਜਿਹੜੇ ਫੱਟੜ ਹੋਏ ਆ। 5 ਕਿਸਾਨ ਵੀਰ ਵੀ ਨੌਜਵਾਨ ਘੁੰਮਦੇ ਆ ਜਿਨ੍ਹਾਂ ਦੀਆਂ ਅੱਖਾਂ ਗਈਆਂ, ਔਰ ਜਿਹੜੀਆਂ ਇੱਥੇ 40 ਕਿਸਾਨ ਸ਼ਹੀਦ ਹੋ ਗਏ ਉਹਨਾਂ ਨੂੰ ਵੀ, ਉਹਨਾਂ ਦੀ ਵੀ ਆ ਤਸਵੀਰਾਂ ਸਾਡੇ ਘੁੰਮਦੀਆਂ। ਸੋ ਮੈਂ ਕਹਿਣਾ ਵੀ ਉਹਨਾਂ ਦਾ ਜਿਹੜੀ ਸੋਚ ਸੀ ਉਹਨੂੰ ਜਾਈ ਨਹੀਂ ਜਾਣ ਦਿੱਤਾ ਜਾਊਗਾ, ਔਰ ਜ਼ਰੂਰ ਭਾਰਤ ਦੇ ਲੋਕਾਂ ਦੇ ਹੱਕ 'ਚ ਵਾਰਤਾ ਚਾਲੂ ਹੋਣ ਵੇਲੇ ਜ਼ਰੂਰ ਬਿਲਕੁਲ ਜਿਹੜੀਆਂ ਮੰਗਾਂ ਨੂੰ ਲੜਦੇ ਆ ਲੈ ਕੇ ਉਹਨਾਂ ਤੇ ਬਖੂਬੀ ਆਪਣੀ ਵਕੀਲੀ ਕਰਕੇ ਜ਼ਰੂਰ ਪੰਜਾਬ ਦੇ ਕਿਸਾਨਾਂ 'ਚ MSP ਝੋਲੀ ਪਾਈ ਜਾਊ।
ਜੇ ਦੇਖਿਆ ਜਾਵੇ ਭੰਗੂ ਸਾਹਿਬ, ਜਿਸ ਤਰ੍ਹਾਂ ਕਿਹਾ ਗਿਆ ਹੈ ਕਿ 121 ਕਿਸਾਨ ਹੋਰ ਨੇ ਜਿਹੜੇ ਉਹ ਬੈਠੇ ਨੇ ਮਰਨ ਵਰਤ ਤੇ, ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਇਸੇ ਤਰ੍ਹਾਂ ਜਾਰੀ ਰਹੂਗਾ ਜਾਂ ਉਹਦੇ ਤੇ ਵੀ ਅੱਗੇ ਕੋਈ ਸਹਿਮਤੀ ਬਣ ਸਕਦੀ ਹੈ? ਕਿਉਂਕਿ
ਜਿਹੜਾ 121 ਦਾ ਜਥਾ ਹੈਗਾ ਉਹ ਤਾਂ ਕੱਲ ਨੂੰ ਅਸੀਂ ਮੀਟਿੰਗ ਕਰਾਂਗੇ, ਦੋਨੇ ਫੋਰਮਾਂ ਦੀ ਮੀਟਿੰਗ ਹੋਊਗੀ। ਜਿਹੜੀਆਂ ਵੀ ਕਾਲਾਂ ਹੈਗੀਆਂ, ਜਦੋਂ ਕੋਈ ਪ੍ਰਪੋਜ਼ਲ ਆਉਂਦੀ ਆ, ਜਦੋਂ ਕੋਈ ਸੰਧੀ ਹੋ ਜਾਂਦੀ ਆ, ਫਿਰ ਉਹਨਾਂ ਬਾਰੇ ਵਿਚਾਰਨਾ ਬਣਦਾ ਹੈਗਾ। ਕੱਲ ਨੂੰ ਅਸੀਂ ਦੋਨੇ ਫੋਰਮ ਵਿਚਾਰ ਕੇ ਉਹ ਵੀ ਸਾਰੇ ਮੀਡੀਆ ਤੁਹਾਡੇ ਸਾਹਮਣੇ ਲਿਆਂਦਾ ਜਾਊਗਾ, ਔਰ ਜਿਹੜੇ ਅਗਲੇ ਪ੍ਰੋਗਰਾਮ ਵੀ ਹੈਗੇ ਤੇ ਉਹ ਵੀ ਕੱਲ ਨੂੰ ਅਨਾਉਂਸ ਕੀਤੇ ਜਾਣਗੇ।
ਜੀ, ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਥੇ ਹੀ ਰਹਿਣਗੇ ਜਾਂ ਕੋਈ ਮੈਡੀਕਲ ਸਹੂਲਤ ਲੈਣ ਲਈ ਕਿਸੇ ਹਸਪੀਟਲ ਰੈਫਰ ਕੀਤੇ ਜਾਣਗੇ ਜਾਂ ਕਿੱਦਾਂ ਦਾ ਸਿਸਟਮ?
ਕਿਉਂਕਿ ਸਭ ਤੋਂ ਵੱਡੀ ਗੱਲ ਤਾਂ ਹੈਗੀ ਹੈ, ਪਹਿਲਾਂ ਤਾਂ ਮੈਡੀਸਨ ਲੈਣੇ ਨੂੰ ਤੇ ਮੰਨਦੇ, ਹੁਣ ਮੈਡੀਸਨ ਲੈਣਾ, ਹੁਣ ਡ੍ਰਿਪ ਲੱਗੀ ਆ, ਇਹਦੇ ਬਾਰੇ ਗਾਂਹ ਵੀ ਵਿਚਾਰ ਕੀਤਾ ਜਾਊਗਾ। ਔਰ ਕੋਸ਼ਿਸ਼ ਡੱਲੇਵਾਲ ਸਾਹਿਬ ਨੇ ਕਿਹਾ ਮੈਂ ਇੱਥੋਂ ਜਾਣਾ ਨਹੀਂ ਹੈਗਾ, ਟਰਾਲੀ ਦੇ ਵਿੱਚ ਲਵਾਂਗੇ, ਜਿਹੀ ਜਿਹੀ ਸਮੇਂ ਦੀ ਲੋੜ ਪਈ ਅੱਗੇ ਵਿਚਾਰ ਜ਼ਰੂਰ ਕਰਿਆ ਜਾਊਗਾ ਇਹਦੇ ਬਾਰੇ।
ਡਾਕਟਰ ਸਵੈਮਾਨ ਨੇ ਇੱਕ ਸਟੇਟਮੈਂਟ ਜਾਰੀ ਕੀਤੀ ਹੈ ਜੀ, ਕਹਿੰਦੇ ਜੀ 14 ਤਰੀਕ ਬਹੁਤ ਦੂਰ ਆ, ਮੈਡੀਸਨ ਦੇ ਸਿਰ ਤੇ ਜਗਜੀਤ ਸਿੰਘ ਡੱਲੇਵਾਲ 14 ਤਰੀਕ ਤੱਕ ਜਿਉਂਦੇ ਨਹੀਂ ਰਹਿ ਸਕਦੇ, ਇਦਾਂ ਦੀ ਸਟੇਟਮੈਂਟ ਉਹਨਾਂ ਨੇ ਜਾਰੀ ਕੀਤੀ ਹੈ।
ਦੇਖੋ, ਔਰ ਡਾਕਟਰ ਸਵੇਮਾਨ ਦਿੱਲੀ ਦੇ ਵਿੱਚ ਵੀ ਵੱਡਾ ਨਾਂ ਰਿਹਾ ਜਦੋਂ ਮੋਰਚਾ ਚੱਲਿਆ, ਔਰ 13 ਫਰਵਰੀ ਤੋਂ ਜੁੜੇ ਹੋਏ ਆ ਡੱਲੇਵਾਲ ਸਾਹਿਬ ਨੂੰ ਸਾਂਭਣ ਲਈ ਔਰ ਪੂਰੇ ਮੋਰਚੇ ਨੂੰ ਉਹਨਾਂ ਦੀ ਟੀਮ ਕੰਮ ਕਰਦੀ ਆ। ਸੋ ਉਹ ਮੈਡੀਸਨ ਤੌਰ ਤੇ ਕਹਿ ਰਹੇ ਆ, ਇੱਕ ਮਾਹਰ ਨੇ ਮੈਡੀਸਨ ਦੇ। ਸੋ ਸਟਾਰਟਿੰਗ 'ਚ ਜੈਸੇ ਅੱਜ ਕਹਿਣ ਤੋਂ ਭਾਵ ਡ੍ਰਿਪ ਲਿਆ ਗਿਆ, ਇਹ ਸਾਰੀਆਂ ਗੱਲਾਂ ਸਵੇਮਾਨ ਡੱਲੇਵਾਲ ਸਾਹਿਬ ਦਿਨ ਪ੍ਰਤੀ ਦਿਨ ਥੋੜ੍ਹੇ ਜਿਹੇ ਉਹ ਹੋਣਗੇ, ਥੋੜ੍ਹੀ ਜਿਹੀ ਐਨਰਜੀ ਆਊਗੀ। ਉਹਨਾਂ ਤੋਂ ਬਾਅਦ ਸਵੇਮਾਨ ਉਹਨਾਂ ਦੀ ਟੀਮ ਵੀ ਨਾਲ ਦੀ ਨਾਲ ਇਹਦਾ ਧਿਆਨ ਰੱਖੂਗੀ ਤੇ ਉਹਨਾਂ ਨਾਲ ਗੱਲ ਵੀ ਕੀਤੀ ਜਾਊਗੀ। ਇਹ ਚੀਜ਼ਾਂ ਜ਼ਰੂਰ ਡੱਲੇਵਾਲ ਸਾਹਿਬ ਨਾਲ ਵੀ ਆਉਣ ਵਾਲੇ ਦਿਨਾਂ 'ਚ ਵਿਚਾਰੀਆਂ ਜਾਣਗੀਆਂ। ਔਰ ਸਵੇਮਾਨ ਉਹਨਾਂ ਡਾਕਟਰ ਆਪਣੇ ਜਿਹੜੇ ਸਵੇਮਾਨ ਜੀ, ਉਹਨਾਂ ਦੀ ਸਟੇਟਮੈਂਟ ਆਈ ਆ। ਦੇਖੋ, ਬੜੇ ਸਿਆਣੇ ਡਾਕਟਰ ਨੇ, ਬੜੇ ਸੂਝਵਾਨ ਨੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈਗਾ। ਉਹਨਾਂ ਨਾਲ ਵੀ ਇਹ ਗੱਲ ਸਾਂਝੀ ਕੀਤੀ ਜਾਊਗੀ, ਉਹਨਾਂ ਨਾਲ ਵੀ ਵਿਚਾਰਿਆ ਜਾਊਗਾ ਔਰ ਮੋਰਚੇ ਵੀ ਉਹਨਾਂ ਨੂੰ ਵਿਚਾਰ ਲੈਣਗੇ ਔਰ ਡੱਲੇਵਾਲ ਸਾਹਿਬ ਨਾਲ ਵੀ ਇਹਦੇ ਨਾਲ ਸਲਾਹ ਮਸ਼ਵਰਾ ਜ਼ਰੂਰ ਕੀਤਾ ਜਾਊਗਾ।
ਜਿਹੜੀ ਜੀ 14 ਦੀ ਮੀਟਿੰਗ ਰੱਖੀ ਗਈ ਆ, ਉਹਦੇ ਵਿੱਚ ਡੱਲੇਵਾਲ ਸਾਹਿਬ ਵੀ ਸ਼ਾਮਲ ਹੋਣਗੇ? ਕਿਉਂਕਿ ਸਿਹਤ ਉਹਨਾਂ ਦੀ ਕਾਫੀ ਡਾਊਨ ਆ, ਉਦੋਂ ਤੱਕ ਕਵਰ ਕਰ ਜਾਣਗੇ, ਕਿੱਦਾਂ ਲੱਗ ਰਿਹਾ?
ਮੈਨੂੰ ਲੱਗਦਾ ਹੈਗਾ ਗੁਰੂ ਨਾਨਕ ਸਾਹਿਬ ਕਿਰਪਾ ਕਰਨਗੇ, ਜਿੰਨੇ ਵੀ ਕਾਮਯਾਬ ਹੋਏ, ਕਿਉਂਕਿ ਡੱਲੇਵਾਲ ਸਾਹਿਬ ਸਰੀਰਕ ਤੌਰ ਤੇ ਭਾਵੇਂ ਬਹੁਤ ਜ਼ਿਆਦਾ ਕਮਜ਼ੋਰ ਹੋ ਗਏ, ਜਿਹੜਾ ਮਾਨਸਿਕ ਤੌਰ ਤੇ ਉਹਨਾਂ ਦਾ ਇਰਾਦਾ ਦ੍ਰਿੜ ਹੈਗਾ, ਕਿਉਂਕਿ ਮੈਂ ਪਹਿਲੀ ਵਾਰ ਦੇਖਿਆ, ਇੰਨਾ ਇਰਾਦੇ ਵਾਲਾ ਬੰਦਾ ਨਹੀਂ ਦੇਖਿਆ। ਦਲੇਰ ਦੁਨੀਆ ਬੜੀ ਦੇਖੀ, ਅਸੀਂ ਵੀ ਆਪਣੇ ਆਪ ਨੂੰ ਦਲੇਰ ਮੰਨਦੇ ਹਾਂ, ਪਰ ਸਬਰ ਨਾਲ, ਬੜੇ ਠੰਡੇ ਮਤੇ ਨਾਲ ਗੱਲ। ਸੋ 101% ਡੱਲੇਵਾਲ ਸਾਹਿਬ ਜ਼ਰੂਰ ਉਸ 14 ਵਾਲੀ ਵਾਰਤਾ 'ਚ ਜ਼ਰੂਰ ਸ਼ਾਮਲ ਹੋਣਗੇ।
ਤੇ ਇਹ ਪ੍ਰਾਪਤੀ ਕੀ ਸਮਝਦੇ ਹੋ ਜੀ? ਮਰਨ ਵਰਤ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਰੱਖਿਆ ਗਿਆ, ਅੱਜ 54 ਦਿਨ ਪੂਰੇ ਹੋ ਗਏ ਨੇ, ਤੇ ਕੀ ਪ੍ਰਾਪਤੀ ਸਮਝਦੇ ਹੋ? ਅੱਗੇ ਗੱਲਬਾਤ ਤੇ ਪ੍ਰਾਪਤੀ ਸਮਝਦੇ ਹੋ ਜਾਂ ਮਸਲਾ ਹੱਲ ਹੋਊਗਾ ਇਦਾਂ?
ਦੇਖੋ, ਪ੍ਰਾਪਤੀ ਨਹੀਂ, ਇਹ ਤਾਂ ਇੱਕ ਕਦਮ ਅੱਗੇ ਵਧੇ ਹਾਂ ਅਸੀਂ, ਡੈਡਲੌਕ ਖੁੱਲਿਆ ਹੈਗਾ। ਔਰ ਹਰ ਇੱਕ ਬੱਚਾ ਬੱਚਾ ਮੰਨ ਲਓ, ਤੁਸੀਂ ਗੱਲ ਸਵਾਲ ਕੀਤਾ, ਮੈਂ ਉਹ ਤੇ ਜਵਾਬ ਦਿੰਦਾ ਵੀ ਜੇਕਰ ਵਾਰਤਾ ਵੀ ਆ ਗਈ, ਗੱਲਬਾਤ ਵੀ ਹੋ ਗਈ, ਉਸ ਤੋਂ ਬਾਅਦ ਡੱਲੇਵਾਲ ਸਾਹਿਬ ਨੂੰ ਕੁਝ ਹੋਵੇ ਤਾਂ ਨਾ ਤਾਂ ਸਾਨੂੰ ਕਿਸੇ ਨੇ ਮਾਫ ਕਰਨਾ, ਤੁਹਾਡੇ ਤੇ ਵੀ ਸਵਾਲ ਹੋਣਗੇ ਵੀ ਟਿਵਾਣਾ ਸਾਹਿਬ ਤੁਸੀਂ ਉੱਥੇ ਕਵਰ ਕਰਨ ਜਾਂਦੇ ਸੀ, ਤੁਸੀਂ ਇਹ ਸਵਾਲ ਕਿਉਂ ਨਹੀਂ ਕੀਤਾ? ਤੋ ਇਹਦੇ ਵਿੱਚ ਲੀਡਰਸ਼ਿਪ ਕਿਆ, ਕੋਈ ਵੀ ਨਹੀਂ ਇਸ ਚੀਜ਼ ਤੋਂ ਬਚ ਸਕਦਾ। ਸੋ ਮੇਰੇ ਕਹਿਣ ਤੋਂ ਭਾਵ ਆ, ਡੱਲੇਵਾਲ ਸਾਹਿਬ ਦੀ ਹੋਣਾ ਬਹੁਤ ਜ਼ਰੂਰੀ ਆ। ਇਹੋ ਜਿਹੇ ਨੇਤਾ ਸਦਾ ਨਹੀਂ ਪੈਦਾ ਹੁੰਦੇ, ਉਹਨਾਂ ਦੀ ਬਹੁਤ ਵੱਡੀ ਸਾਨੂੰ ਜਿੱਥੇ ਲੋੜ ਹੈਗੀ ਆ, ਦੇਸ਼ ਵਾਸੀਆਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਬਹੁਤ ਵੱਡੀ ਲੋੜ ਆ। ਇਸ ਕਰਕੇ ਜਿਹੜਾ ਇੱਕ ਵਾਰਤਾ ਦਾ ਚਾਲੂ ਹੋਇਆ ਵਿਸ਼ਾ, ਸਾਨੂੰ ਪਤਾ ਡੱਲੇਵਾਲ ਸਾਹਿਬ ਕਹਿ ਰਹੇ ਆ ਵੀ ਜਦ ਤੱਕ ਮੰਗਾਂ ਨਹੀਂ ਮਨਾ ਲੈਂਦੇ, ਉਦੋਂ ਤੱਕ ਮੈਂ ਮਰਨ ਵਰਤ ਜਾਰੀ ਰੱਖੂੰਗਾ। ਮੋਰਚੇ ਚੱਲਦੇ ਰਹਿਣਗੇ, ਜਿਹੜੀਆਂ ਗਾਂਹ ਦੀਆਂ ਕਾਲਾਂ ਦਿੱਤੀਆਂ ਜਾਣਗੀਆਂ, ਮੋਰਚਾ ਚੜ੍ਹਦੀ ਕਲਾ 'ਚ ਆ। ਆਉਣ ਵਾਲੇ ਦਿਨਾਂ 'ਚ ਮੋਰਚਿਆਂ 'ਚ ਗਿਣਤੀ ਹੋਰ ਵਧੂਗੀ। ਸੋ ਕਹਿਣ ਤੋਂ ਭਾਵ ਇਹਨੂੰ ਪ੍ਰਾਪਤੀ ਤਾਂ ਮੰਨਦੇ ਆ, ਪਰ ਜਦੋਂ ਝੋਲੀ 'ਚ ਪਾਇਆ ਜਾਊਗਾ ਲੋਕਾਂ ਦੇ ਜਿਹੜੀਆਂ ਮੰਗਾਂ ਨੂੰ 12 ਨੂੰ ਲੈ ਕੇ ਬੈਠੇ ਆ, ਅਸਲੀ ਪ੍ਰਾਪਤੀ ਉਹ ਹੈਗੀ ਆ। ਡੈੱਡਲੌਕ ਖੁੱਲਿਆ, ਡੱਲੇਵਾਲ ਸਾਹਿਬ ਦਾ ਹੋਣਾ ਵੀ ਜ਼ਰੂਰੀ, ਉਹਨਾਂ ਨੇ ਡਿੱਪ ਲਈ ਆ। ਸੋ ਦਿਨ ਪਰ ਦਿਨ ਗੁਰੂ ਨਾਨਕ ਸਾਹਿਬ ਕਿਰਪਾ ਕਰਨਗੇ। ਜਿੱਕਣ ਜਦੋਂ ਮੋਰਚਾ ਲੱਗਿਆ ਤਾਂ ਬੜੇ ਸਵਾਲ ਸਾਡੇ ਵੀ ਤੇ ਹੋਰ ਬੜੇ ਸਵਾਲ ਤੇ ਕੋਈ ਮੋਰਚਾ ਦਾ ਨਾਮ ਹੀ ਲੈਂਦਾ ਨਹੀਂ ਤਾਂ ਕੋਈ ਛੋਟਾ ਮੋਰਚਾ ਕਹਿਣ ਤਾਂ ਬੜੀਆਂ ਪਰਸੈਪਸ਼ਨਾਂ ਦੀਆਂ ਟਿਵਾਣਾ ਸਾਹਿਬ, ਉਹ ਅੱਜ ਕਿਤੇ ਨਾ ਕਿਤੇ ਸਿੱਧ ਹੋਈਆਂ ਵੀ ਜੇ ਕਿਸਾਨ ਕੋਈ ਵੀ ਬੈਠਾ ਸੀ ਇੱਥੇ, ਦੇਖੋ ਅਸੀਂ ਤਾਂ ਇੱਕ ਅਗਵਾਈ ਕਰਨੀ ਆ, ਲੀਡਰਸ਼ਿਪ ਉਹਨੇ ਇੱਕ ਸੇਧ ਦੇਣੀ ਆ, ਪਰ ਯੋਗਦਾਨ ਤਾਂ ਬੱਚੇ ਬੱਚੇ ਦਾ, ਮਾਵਾਂ ਬੈਠੀਆਂ, ਭੈਣਾਂ ਬੈਠੀਆਂ, ਇਹਨਾਂ ਨੂੰ ਵੀ ਸਲੂਟ ਆ। ਤੁਹਾਡਾ ਵੀ ਬੜਾ ਧੰਨਵਾਦ, ਮੀਡੀਆ ਨੇ ਕੱਲੀ ਕੱਲੀ ਗੱਲ ਜਿਹੜੀ ਮੋਰਚਿਆਂ ਦੀ ਆ ਉਹ ਦੇਸ਼ ਵਿਦੇਸ਼ ਪਹੁੰਚਾਉਣੀ, ਔਰ ਬਾਹਰ ਵਾਲੇ ਵੀਰਾਂ ਦਾ ਬਹੁਤ ਧੰਨਵਾਦ ਹੈਗਾ। ਬਾਹਰ ਵਾਲੇ ਵੀਰਾਂ ਦੇ ਜਿਹੜੇ ਚੈਨਲ, ਰੇਡੀਓ ਚੈਨਲ ਚੱਲਦੇ, ਉਹ ਵੀ ਕਈ ਵਾਰ ਸਾਨੂੰ ਫੋਨ ਲਾਉਣ ਤੇ ਉਹ ਵੀ ਬੜਾ ਚਿੰਤਤ ਸੀਗੇ। ਸੋ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਸਭ ਦਾ ਧੰਨਵਾਦ ਆ, ਪਰ ਮੰਗਾਂ ਮਨਾ ਕੇ ਜਦ ਤੱਕ ਝੋਲੀ 'ਚ ਨਹੀਂ ਪੈਂਦਾ ਉਦੋਂ ਤੱਕ ਮੋਰਚਿਆਂ 'ਚ ਡਟੇ ਬੈਠੇ।
21 ਦੀ ਕਾਲ ਦਿੱਤੀ ਗਈ ਸੀ, 101 ਮਰਜੀਵੜੇ ਨੇ ਜਿਹੜੇ ਉਹ ਦਿੱਲੀ ਕੂਚ ਕਰਨਗੇ, ਉਹ ਕਾਲ ਨੂੰ ਕਿਸ ਤਰ੍ਹਾਂ ਰੱਖੇਂਗੇ ਜੀ?
ਦੇਖੋ, ਦੋਨੇ ਫੋਰਮਾਂ ਦੀ ਕੱਲ੍ਹ ਨੂੰ ਮੀਟਿੰਗ ਹੋਊਗੀ, ਉਹ ਮੀਟਿੰਗ 'ਚ ਵਿਚਾਰ ਕੇ ਸਾਰਾ ਕੁਝ ਮੀਡੀਆ ਦੇ ਸਾਹਮਣੇ ਲਿਆਂਦਾ ਜਾਊਗਾ।
ਜੀ, ਧੰਨਵਾਦ ਜੀ।
Thank you.
ਹਾਂਜੀ, ਇਹ ਸਨ ਗੁਰਿੰਦਰ ਸਿੰਘ ਭੰਗੂ। ਇਹ ਕਹਿੰਦੇ ਨੇ ਕਿ ਮੀਟਿੰਗ ਲਈ ਡੈਡਲੌਕ ਆ ਜਿਹੜਾ ਉਹ ਖੁੱਲ੍ਹਿਆ ਤੇ ਆਉਣ ਵਾਲੇ ਟਾਈਮ 'ਚ ਮੀਟਿੰਗਾਂ ਕਰਕੇ ਜੋ ਅਗਲੇ ਪ੍ਰੋਗਰਾਮ ਨੇ ਉਹ ਦਿੱਤੇ ਜਾਣਗੇ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਗੁਰਪ੍ਰੀਤ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਖਨੌਰੀ।